ਸਾਰੇ ਹੀ ਮੇਰੇ ਭਰਾਵਾਂ ਦਾ।
ਢਾਈ ਲੱਖ ਰੁਪਇਆ ਲੈਣਾ ਜੀ ਲੱਡੂਆਂ ਦਾ। ਆਹ ਬੈਠਾ ਮਗਰ ਉਹਨੇ ਛੋਰੀ ਮਾਰ ਰੋਟੀ ਕਰਨਾ, ਹਾਲੇ ਤੱਕ ਨਹੀਂ ਆਈ, ਅੱਠ ਸਾਲ ਹੋ ਗਏ। ਪੈਸੇ ਲੈਣੇ ਢਾਈ ਲੱਖ ਰੁਪਏ ਇਹਨਾਂ ਤੋਂ। ਚੋਰ ਨੇ ਸਾਲੇ ਸਾਲੇ ਦੇ ਇਹ ਠੱਗ ਸਾਲਾ ਕੇ ਸਾਰਾ।
ਲਾਲ ਵਾਲੇ ਮੇਰੇ ਵੀਰ ਜੀ, ਲਾਲਾਂ ਵਾਲੇ ਸਾਡੇ ਬਹੁਤ ਸਤਿਕਾਰਯੋਗ ਨੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਵਿਰੋਧ ਇਸ ਤਰ੍ਹਾਂ ਸੀ, ਦੋ ਹਜ਼ਾਰ ਸਤਾਰਾਂ ਦੀ ਵਿਧਾਨ ਸਭਾ ਇਲੈਕਸ਼ਨ ਹੋਈਆਂ ਸੀਗੀਆਂ, ਉਦੋਂ ਅਕਾਲੀ ਦਲ ਕੰਨੀ ਕੈਂਡੀਡੇਟ ਖੜਾ ਹੋਇਆ ਸੁਰਿੰਦਰਪਾਲ ਸੀਬੀਆ। ਉਹਦੇ ਲਈ ਜੋਖਣ ਲਈ ਲੱਡੂ ਲੈਣ ਆਏ ਸੀ ਮੇਰੇ ਕੋਲ ਸੰਜੀਵ ਸ਼ੌਰੀ ਤੇ ਰਿੰਪੀ ਵਰਮਾ। ਤੇ ਇਹਨਾਂ ਨੂੰ ਮੈਂ ਕਿਹਾ ਵੀ ਮੈਂ ਸੀਬੀਆ ਨੂੰ ਜਾਣਦਾ ਨਹੀਂ, ਪੇਮੈਂਟ ਕੌਣ ਕਰੂਗਾ? ਇਹ ਕਹਿੰਦੇ ਜ਼ਿੰਮੇਵਾਰੀ ਸਾਡੀ ਹੈ ਕਿ ਸਾਨੂੰ ਰਜਿੰਦਰ ਗੁਪਤੇ ਟਰੈਕਟਰ ਫੈਕਟਰੀ ਨੇ ਕਿਹਾ ਕਿ ਜੋ ਵੀ ਸਮਾਨ ਤੁਸੀਂ ਲਾਓਗੇ ਉਹਦੀ ਪੇਮੈਂਟ ਟਰੈਕਟਰ ਫੈਕਟਰੀ ਕਰੂਗੀ। ਇਹ ਮੈਥੋਂ ਇਲੈਕਸ਼ਨਾਂ ਦੌਰਾਨ ਦੋ ਲੱਖ ਛਪੰਜਾ ਹਜ਼ਾਰ ਤਿੰਨ ਸੌ ਪੰਜਾਹ ਰੁਪਏ ਲੱਡੂ ਲੈ ਗਏ। ਉਸ ਤੋਂ ਬਾਅਦ ਇਹ ਇਲੈਕਸ਼ਨ ਹਾਰ ਗਏ। ਉਸ ਤੋਂ ਬਾਅਦ ਇਹਨਾਂ ਨੇ ਮੇਰੇ ਪੈਸੇ ਦੱਬ ਲਏ। ਮੈਂ ਇਹਨਾਂ ਕੋਲ ਬਹੁਤ ਮਿੰਨਤਾਂ ਤਰਲੇ ਕਰੇ ਵੀ ਮੇਰੇ ਪੈਸੇ ਦਿਓ, ਪੈਸੇ ਦਿਓ, ਇਹਨਾਂ ਨੇ ਮੇਰੇ ਪੈਸੇ ਦਿੱਤੇ ਨਹੀਂਗੇ। ਦੋ ਹਜ਼ਾਰ ਸਤਾਰਾਂ ਦੇ ਮੇਰੇ ਦੋ ਲੱਖ ਛਪੰਜਾ ਹਜ਼ਾਰ ਤਿੰਨ ਸੌ ਪੰਜਾਹ ਰੁਪਏ ਪੈਂਡਿੰਗ ਨੇ, ਉਹ ਹਾਲੇ ਤੱਕ ਬਕਾਇਆ ਨੇ ਇਹਨਾਂ ਕੰਨੀ ਦੋਨਾਂ ਵੱਲ। ਜਦੋਂ ਮੈਂ ਇਹਨਾਂ ਦੀ ਨਿਊਜ਼ ਲਵਾਈਆਂ, ਅਖਬਾਰਾਂ 'ਚ ਖਬਰਾਂ ਲੱਗੀਆਂ, ਇਹਨਾਂ ਦਾ ਵਿਰੋਧ ਕੀਤਾ, ਤਾਂ ਇਹਨਾਂ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਅਫਸਰ ਲੱਗਿਆ ਹੁੰਦਾ ਸੀਗਾ, ਉਹ ਰਿਟਾਇਰ ਹੋ ਗਿਆ ਹੁਣ, ਉਹ ਅਕਾਲੀ ਦਲ ਦਾ ਖਾਸ ਸੀ, ਉਹਦੇ ਨਾਲ ਰਲ ਕੇ ਮੈਨੂੰ ਘਰੋਂ ਚੁਕਾ ਕੇ ਮੇਰੇ ਤੇ ਚਾਰ ਚਾਰ ਝੂਠੇ ਪਰਚੇ ਕਰਾਏ। ਮੈਂ ਜੇਲ੍ਹ ਵੀ ਕੱਟੀ ਗਿਆ ਚਾਰ ਮਹੀਨੇ। ਇਹਨਾਂ ਨੇ ਝੂਠੇ ਪਰਚੇ ਕਰਾਏ ਸੀ, ਮੈਨੂੰ ਘਰੋਂ ਚੱਕ ਕੇ ਪੁਲਿਸ ਲੈ ਗਈ ਸੀ। ਇਹਨਾਂ ਦੇ ਕਹਿਣ ਤੇ ਪਰਚੇ ਹੋਏ ਸੀਗੇ। ਇਹਨਾਂ ਨੇ ਪ੍ਰੈਸ਼ਰ ਆਊਟ ਕੀਤਾ ਆਪਦੀ ਲੀਡਰੀ ਦੇ ਹਿਸਾਬ ਨਾਲ, ਪ੍ਰੈਸ਼ਰ ਆਊਟ ਕਰਕੇ ਮੇਰੇ ਤੇ ਝੂਠੇ ਪਰਚੇ ਕਰਾਏ ਗਏ ਤੇ ਉਹਦੇ ਪੈਸੇ ਹੁਣ ਤੱਕ ਮੇਰੇ ਬਕਾਇਆ ਨੇ। ਇਸ ਕਰਕੇ ਮੈਂ ਵਿਰੋਧ ਕਰਿਆ ਸੁਖਬੀਰ ਬਾਦਲ ਦਾ ਕਿ ਮੇਰੇ ਪੈਸੇ ਦਵਾਏ ਜਾਣ। ਰਿਸਪੌਂਸ ਮੋਡ ਲਵੇ, ਗੱਲ ਸੁਣੀ, ਉਹ ਰੁਕੇ ਜੀ, ਗੱਲ ਸੁਣੀ ਆ। ਬਾਕੀ ਦੇਖੋ ਉਹਨਾਂ ਦੇ ਬਾਕੀ ਲੀਡਰ ਤੁਹਾਨੂੰ ਪਤਾ ਹੀ ਕਿਹੋ ਜਿਹੇ ਹੁੰਦੇ ਨੇ, ਜਿਹੜੇ ਇੰਨੇ ਟਾਈਮ ਦਿੱਤੇ ਹੁਣ ਤੱਕ ਹੀ ਦੇਣੇ ਆ। ਆਪਾਂ ਤਾਂ ਆਪਦੀ ਗੱਲ ਇਹਨਾਂ ਦਾ ਰੱਖ ਸਕਦੇ ਵੀ ਮੇਰੇ ਪੈਸੇ ਦਿੱਤੇ ਜਾਣ।
ਕੀ ਮੰਗ ਕਰਦੇ ਹੋ?
ਮੇਰੇ ਮੰਗ ਕਰਦੇ ਮੇਰੇ ਪੈਸੇ ਦਿੱਤੇ ਜਾਣ, ਜਿਹੜੇ ਮੇਰੇ ਇੰਨੇ ਇੰਨੇ ਅੱਠ ਸਾਲ ਦੇ ਪੈਸੇ ਨੇ, ਮੇਰੇ ਤਾਂ ਸਾਰੇ ਸਭ ਕੁਝ ਵਿਆਜ ਲਾ ਕੇ ਪੈਸੇ ਦਿੱਤੇ ਜਾਣ। ਨਹੀਂ ਮੈਂ ਨਾ ਜਿੱਥੇ ਹੋ ਸਕਿਆ ਉਹਨੇ ਉੱਥੇ ਵਿਰੋਧ ਕਰੂੰਗਾ, ਲੋਕਾਂ ਨੂੰ ਕਹੂੰਗਾ ਕਿ ਇਹਨਾਂ ਨੂੰ ਵੋਟ ਨਾ ਪਾਈ ਜਾਵੇ। ਜਦੋਂ ਵਪਾਰੀਆਂ ਨਾਲ ਲੋਕਾਂ ਨੂੰ ਠੱਗੀ ਮਾਰਦੇ ਨੇ, ਹੋਰ ਆਮ ਲੋਕਾਂ ਨੂੰ ਕੀ ਦਵਾਲ ਨੇ।